ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਡੇ ਚੈਨਲ ਨੂੰ ਬਹੁਤ ਪਿਆਰ ਬਖਸ਼ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਅੱਜ ਜੋ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ, ਮੇਰੇ ਵੀਰ ਵੱਲੋਂ ਹੁਕਮ ਹੋਇਆ ਸੀ ਕਿ Aisi laal tujh bin kaun kare, ਭਾਈ ਤਵਨੀਤ ਸਿੰਘ ਜੀ ਚੰਡੀਗੜ੍ਹ ਵਾਲੇ, ਬੜਾ ਸਤਿਕਾਰਤ ਜਥਾ ਹੈ ਕੌਮ ਦਾ, ਪਰ ਓਰੀਜਨਲ ਵਿੱਚ ਇਹ ਕੰਪੋਜੀਸ਼ਨ ਭਾਈ ਸਤਵਿੰਦਰ ਹਰਵਿੰਦਰ ਜੀ ਦਿੱਲੀ ਵਾਲਿਆਂ ਵੱਲੋਂ ਗਾਇਨ ਕੀਤੀ ਗਈ ਹੈ। ਸੋ ਆਓ Bhagat Ravidas Ji ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਆਪਾਂ ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਸ਼ਬਦ ਗਾਇਨ ਕਰਦੇ ਹਾਂ, ਉਪਰੰਤ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਤਾਲ ਦਾਦਰੇ ਦੇ ਵਿੱਚ ਜੋ ਬੰਦਿਸ਼ ਹੈ, ਬੜੀ ਪਿਆਰੀ ਬੰਦਿਸ਼ ਹੈ। ਸੋ ਆਓ ਪਹਿਲਾਂ ਗਾਇਨ ਕਰਦੇ ਹਾਂ, ਉਪਰੰਤ ਸਿੱਖਣ ਦੀ ਕੋਸ਼ਿਸ਼ ਕਰਾਂਗੇ ਜੀ।
Aisi laal tujh bin kaun kare, aisi laal tujh bin kaun kare। ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਚਤਰ ਧਰੈ। ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਚਤਰ ਧਰੈ। Aisi laal tujh bin kaun kare, aisi laal tujh bin kaun kare। ਜਾ ਕੀ ਛੋਟ ਜਗਤ ਕੋ ਲਾਗੈ, ਤਾਂ ਪਰ ਤੂੰ ਕੀ ਡਰੈ, ਤਾਂ ਪਰ ਤੂੰ ਕੀ ਡਰੈ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ। ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਚਤਰ ਧਰੈ। Aisi laal tujh bin kaun kare, aisi laal tujh bin kaun।
ਕਰੇ। ਨਾਮ ਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੈ, ਸਦਨਾ ਸੈਨ ਤਰੈ। ਕਹੈ ਰਵਿਦਾਸ ਸੁਨੋ ਰੇ ਸੰਤੋ, ਹਰਿ ਜੀਉ ਤੇ ਸਭ ਸਰੈ, ਹਰਿ ਜੀਉ ਤੇ ਸਭ ਸਰੈ। ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਚਤਰ ਤਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਚਤਰ ਤਰੈ। ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ।
ਸੋ ਆਓ ਹੁਣ ਪਹਿਲਾਂ ਵੀਰਾਂ ਵਾਲੇ ਸਕੇਲ ਤੋਂ, ਫਿਰ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ।
ਇੱਥੋਂ ਲਾਲ ਤੱਕ ਪੂਰਾ ਹੋ ਗਿਆ।
ਤੁਝ ਬਿਨ, ਤੁਝ ਬਿਨ ਕੌਣ ਕਰੈ,
ਕੌਣ, ਕੌਣ ਪੂਰਾ ਇੱਥੇ ਬੋਲਣਾ,
ਕੌਣ ਕਰੈ। ਗਰੀਬ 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 ਨਿਵਾਜ,
ਇੱਥੇ ਨੰਨਾ ਬੋਲ ਦੇਣਾ।
ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਮਾਥੇ ਚਤਰ ਤਰੈ, ਤਰੈ।
ਦੁਬਾਰਾ ਦੇਖੋ ਜੀ।
ਗਰੀਬ ਨਿਵਾਜ ਗੁਸਈਆ ਮੇਰਾ, ਗੁਸਈਆ ਮੇਰਾ,
ਗੁਸਈਆ ਮੇਰਾ ਤੱਕ।
ਮਾਥੇ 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 ਛਤਰ, ਮਾਥੇ ਛਤਰ ਧਰੈ।
ਮਾਥੇ
ਗਰੀਬ ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ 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 ਛਤਰ ਧਰੈ ਧਰੈ।
ਮਾਥੇ ਤੋਂ ਤੱਕ ਪੂਰਾ ਹੋਣਾ।
Aisi laal tujh bin, ਤੁਝ ਬਿਨ ਕੌਣ ਕਰੇ। Aisi laal tujh bin ਕੌਣ ਕਰੇ। ਤੁਝ ਬਿਨ, ਤੁਝ ਬਿਨ, ਤੁਝ ਬਿਨ, ਤੁਝ ਬਿਨ ਕੌਣ ਕਰੇ।
ਜਿਵੇਂ ਗਏ ਉਵੇਂ ਵਾਪਸ। ਅੰਤਰਾ ਲਾਸਟ ਵਾਲਾ ਕਰਦੇ, ਕਿਉਂਕਿ ਉੱਥੇ ਥੋੜਾ ਜਿਹਾ ਸੈਟਿੰਗ ਹੋਰ ਤਰ੍ਹਾਂ ਕਰਨੀ ਪੈਂਦੀ ਹੈ।
ਨਾਮ ਦੇਹ, ਨਾਮ ਦੇਵ, ਨਾਮ ਦੇਵ, ਨਾਮ ਦੇਵ ਕਬੀਰ ਤਿਲੋਚਨ, ਨਾਮ ਦੇਵ ਕਬੀਰ ਤਿਲੋਚਨ।
ਧਿਆਨ ਨਾਲ ਦੇਖਣਾ ਜੀ, ਇੱਥੇ ਬੜੇ ਧਿਆਨ ਨਾਲ ਦੇਖਣਾ।
ਨਾਮ ਦੇਵ ਕਬੀਰ ਤਿਲੋਚਨ, ਸਦਨਾ ਸੈਨ ਤਰੈ, ਸਦਨਾ ਸੈਨ ਤਰੈ, ਸਦਨਾ ਸੈਨ ਤਰੈ।
ਇਸ ਤੁਕ ਵਿੱਚ ਵੇਖੋ।
ਕਹੈ ਰਵਿਦਾਸ ਸੁਨੋ ਰੇ, ਸੁਨੋ ਰੇ ਸੰਤੋ, ਹਰਿ ਜੀਉ ਤੇ ਸਭੈ ਸਰੈ। ਹਰਿ ਜੀਉ, ਹਰਿ ਜੀਉ, ਹਰਿ ਜੀਉ ਤੇ ਸਭੈ ਸਰੈ।
ਇੱਥੇ ਵੀ ਕਹਿ ਸਕਦੇ ਹੋ।
ਹਰਿ ਜੀਉ ਤੇ ਇੱਥੋਂ ਵੀ ਕਹਿ ਸਕਦੇ ਹੋ, ਇੱਥੋਂ ਵੀ ਕਹਿ ਸਕਦੇ ਹੋ। ਹਰ ਜੀਉ ਤੇ ਸਭੈ ਸਰੈ, ਹਰ ਜੀਉ ਤੇ ਸਭੈ ਸਰੈ।
ਫਿਰ ਉਹੀ
ਗਰੀਬ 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 ਨਿਵਾਜ ਗੁਸਈਆ ਮੇਰਾ, ਮਾਥੈ ਚਤਰ ਧਰੈ। Aisi laal tujh bin kaun kare।
Last ਤੇ ਤਾਂ ਥੋੜੀ ਜਿਹੀ ਤੇਜ਼ ਸਮਝਾਇਆ ਤਾਂ ਜੋ ਵੀਡੀਓ ਲੰਮੀ ਨਾ ਹੋਵੇ ਜ਼ਿਆਦਾ। ਆਓ ਜੀ ਹੁਣ ਭੈਣਾਂ ਵਾਲੇ ਸਕੇਲ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮੰਦਰ ਸਪਤਕ ਦਾ ਪੰਜਵਾਂ ਕੜਾ।
Aisi laal, aisi laal, ਐਸੀ ਐਸੀ, ਐਸੀ ਲਾਲ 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 ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ, ਕਰੇ ਕਰੇ।
ਤਿੰਨਾਂ ਸੁਰਾਂ ਚ ਐਸੀ।
ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ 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 ਛਤਰ ਧਰੈ।
ਮੇਰਾ ਤੱਕ।
ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ
ਮਾ ਤੱਕ ਇੱਥੇ।
ਮਾਥੈ ਛਤਰ ਧਰੈ। Aisi laal tujh bin kaun kare।
ਅੰਤਰਾ।
ਨਾਮਦੇਵ ਕਬੀਰ ਤਿਲੋਚਨ, ਨਾਮਦੇਵ ਕਬੀਰ ਤਿਲੋਚਨ। ਸਦ ਸਦਨਾ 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 ਸੈਨ ਤਰੈ, ਸਦਨਾ ਸੈਨ ਤਰੈ।
ਸਭਨਾ ਸੈਨ ਤਰੈ।
ਜਿਵੇਂ ਗਏ ਉਵੇਂ ਹੀ ਵਾਪਸ ਹੋਣਾ।
ਸਭਨਾ ਸੈਨ ਤਰੈ, ਸਭਨਾ ਸੈਨ ਤਰੈ। ਕਹਿ ਰਵਿਦਾਸ, ਕਹਿ ਰਵਿਦਾਸ, ਸੁਨੋ ਰੇ ਸੰਤੋ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰਿ ਜੀਉ ਤੇ ਸਭੈ ਸਰੈ, ਹਰਿ ਜੀਉ ਤੇ ਸਭੈ ਸਰੈ। ਗਰੀਬ ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। Aisi laal tujh bin kaun kare।
ਸੋ ਸੌਖਾ ਤੋਂ ਸੌਖਾ ਤਰੀਕਾ ਜਿਵੇਂ ਲੱਗੇ ਆਪ ਜੀ ਨੂੰ ਉਸ ਤਰ੍ਹਾਂ ਸਮਝਾਇਆ ਜਾਂਦਾ ਹੈ। ਫਿਰ ਵੀ ਜ਼ਰੂਰ ਆਪ ਜੀ ਦੇ ਕਮੈਂਟ ਸਾਨੂੰ ਜ਼ਰੂਰ ਭੇਜਿਆ ਕਰੋ, ਉਤਸ਼ਾਹ ਵਿੱਚ ਵਾਧਾ ਹੁੰਦਾ ਹੈ। ਔਰ ਕੋਸ਼ਿਸ਼ ਇਹ ਕੀਤੀ ਜਾਂਦੀ ਕਿਉਂਕਿ ਜਦੋਂ ਆਪਾਂ ਸਿੰਗਲ ਫਿੰਗਰ ਨਾਲ ਸਿਖਾਉਂਦੇ ਹਾਂ ਨਾ, ਤੇ ਥੋੜ੍ਹਾ ਜਿਹਾ ਕਈ ਵਾਰੀ ਸੁਰ ਦਾ ਭੁਲੇਖਾ ਜ਼ਰੂਰ ਲੱਗ, ਕਿਉਂਕਿ ਆਪਣੀਆਂ ਜਿਹੜਾ ਹੱਥ ਹੁੰਦਾ ਨਾ ਹਮੇਸ਼ਾ ਉਹ ਇੱਦਾਂ ਆਪਾਂ ਖੋਲ੍ਹ ਕੇ ਰੱਖਣਾ ਹੁੰਦਾ ਔਰ ਉਵੇਂ ਆਦਤ ਬਣੀ ਹੁੰਦੀ ਹੈ। ਇਸ ਕਰਕੇ ਕੋਸ਼ਿਸ਼ ਇਹ ਹੁੰਦੀ ਕਿ ਸਟੈਪ ਬਾਏ ਸਟੈਪ ਆਪ ਜੀ ਨੂੰ ਦੱਸਿਆ ਜਾਵੇ। ਔਰ ਜਿਨ੍ਹਾਂ ਵੀਰਾਂ ਭੈਣਾਂ ਦੇ ਕਮੈਂਟਸ ਆਉਂਦੇ ਨੇ ਜਿਹੜੇ ਸਾਨੂੰ ਬਹੁਤ ਉਤਸ਼ਾਹ ਦਿੰਦੇ ਨੇ, ਬਹੁਤ ਬਹੁਤ ਧੰਨਵਾਦ। ਔਰ ਜੇਕਰ ਚੈਨਲ 'ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਅੱਗੇ ਆਪਾਂ ਹੋਰ ਇੱਕ ਲੈਸਨ ਜ਼ਰੂਰ, ਮੇਰੀ ਕੋਸ਼ਿਸ਼ ਹੈ ਜੇ ਆਪ ਵੱਲੋਂ ਵੀ ਹੁੰਗਾਰਾ ਆਵੇਗਾ ਕਿ ਲੂਪ ਨੂੰ ਕਿਵੇਂ ਯੂਜ਼ ਕਰਨਾ ਹੈ, ਕਿਹੜੇ ਰਿਦਮ ਨੂੰ ਕਿੱਥੇ ਕਿਵੇਂ ਕਿਸ ਲੈਅ ਦੇ ਵਿੱਚ ਯੂਜ਼ ਕਰਨਾ ਹੈ, ਇਸ 'ਤੇ ਇੱਕ ਲੈਸਨ ਬਣਾਉਣ ਦੀ ਕੋਸ਼ਿਸ਼ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਕਰਾਂਗੇ। ਪਰ ਕੁਝ ਕੁ ਰੁਝੇਵੇਂ ਹੋਣ ਕਰਕੇ ਕੁਝ ਕੁ ਇਹਨਾਂ ਦਿਨਾਂ ਵਿੱਚ ਕੀਰਤਨ ਦੇ ਸਮਾਗਮ ਜ਼ਿਆਦਾ ਹੁੰਦੇ ਹਨ, ਸੋ ਸਮਾਂ ਉਤਨਾ ਕੁ ਬਣਦਾ ਹੈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।